ਸਤਿ ਸ਼੍ਰੀ ਅਕਾਲ ਜੀ, I hope ਤੁਸੀਂ ਸਾਰੇ ਠੀਕ ਹੋਵੋਗੇ। ਆ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਸਰਦਾਰ ਬੰਦਾ ਆਪਣੇ ਛੋਟੇ ਜਿਹੇ ਅ, ਲੜਕੇ ਨੂੰ ਪੈਗ ਪਾ ਕੇ ਦੇ ਰਿਹਾ ਹੈ। ਹਾਲਾਂਕਿ ਉਹ ਸਰਦਾਰ ਬੰਦਾ, ਉਹਦੇ ਸਿਰ ਤੇ ਪੱਗ ਬੰਨੀ ਹੋਈ ਹੈ ਤੇ ਜਿਹੜਾ ਲੜਕਾ ਹੈ ਉਸ ਤੇ ਵੀ ਜੂੜਾ ਰੱਖਿਆ ਹੋਇਆ ਹੈ, ਕੇਸ ਰੱਖੇ ਹੋਏ ਨੇ, ਪਟਕਾ ਉਹਦੇ ਬੰਨਿਆ ਹੈ ਬਕਾਇਦਾ। ਹੁਣ ਜਾਂ ਤਾਂ ਤੁਸੀਂ ਇਹਦੇ ਪਟਕਾ ਹੀ ਨਾ ਸਿਰ ਤੇ ਸਜਵਾਉਂਦੇ, ਠੀਕ ਹੈ, ਇਹਦੇ ਕੇਸ ਨਾ ਰੱਖਦੇ ਜੇ ਇਹੋ ਜਿਹੇ ਹੀ ਕੰਮ ਕਰਾਉਣੇ ਸੀ, ਤੇ ਫਿਰ ਤੁਸੀਂ ਕੀ ਮਿਸਾਲ ਪੈਦਾ ਕਰਨੀ ਚਾਹੁੰਦੇ ਹੋ ਇਹ ਕੰਮ ਕਰਵਾ ਕੇ? ਦੇਖੋ ਕਿੱਡਾ ਬੱਚਾ ਜਿਹੜਾ ਹੈ, ਉਹਦੀ ਉਮਰ ਦੇਖੋ ਤੇ ਕੰਮ ਕਿਹੋ ਜਿਹੇ ਕਰਵਾ ਰਿਹਾ ਹੈ। ਇਹਦਾ ਫਾਦਰ ਹੀ ਹੋ ਸਕਦਾ ਹੈ, ਹੋਰ ਤਾਂ ਕੋਈ ਕਿਸੇ ਦਾ ਬੱਚੇ ਨੂੰ ਕਿਉਂ ਇਦਾਂ ਕਰਵਾਵੇਗਾ, ਉਹ ਵੀ ਵੀਡੀਓ ਦੇ ਅੱਗੇ। ਤਾਂ ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਤਾਂ ਇਹ ਬਹੁਤ ਗਲਤ ਕੀਤਾ ਇਸ ਬੰਦੇ ਨੇ ਛੋਟੇ ਜਿਹੇ ਬੱਚੇ ਨੂੰ। ਜਿੱਥੇ ਆਪਾਂ ਨਸ਼ਿਆਂ ਤੋਂ ਪੰਜਾਬ ਨੂੰ ਬਚਾ ਰਹੇ ਹਾਂ, ਉੱਥੇ ਇਹ ਖੁਦ ਹੀ ਬੰਦਾ ਜਿਹੜਾ ਆਪਦੇ ਬੱਚੇ ਨੂੰ ਨਸ਼ੇ ਤੇ ਲਾ ਰਿਹਾ ਹੈ। ਨਸ਼ਾ ਭਾਵੇਂ ਕੋਈ ਵੀ ਹੋਵੇ, ਉਹ ਸਿਹਤ ਲਈ ਮਾੜਾ ਹੀ ਹੁੰਦਾ ਹੈ। ਤਾਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੇ ਇਸ ਬੰਦੇ ਦੇ ਬਾਰੇ ਜਿਨੇ ਇਹ ਘਟੀਆ ਹਰਕਤ ਕੀਤੀ ਹੈ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਮਿਲਾਂਗੇ ਨਵੀਂ ਵੀਡੀਓ ਨਾਲ। Thank.